ਚੰਗਾ ਮਾਸੀ ਜੀ। ਹੈ ਰਹਿਣਾ ਨਹੀਂ ਆਹ ਤਾਂ ਮੈਨੂੰ ਲੱਗਦਾ ਕੂਲੀ ਵੀ ਦੋ ਲੈਣੇ ਪੈਣੇ ਆ। ਐਮ ਵਨ ਐਮ ਟੂ ਦੇਖੋ ਕਿੱਥੇ ਆ ਹੁਣ। ਚਲੋ ਜੀ, ਮਸਾਂ ਸਮਾਨ ਲੋਟ ਆਇਆ। ਚੌਦਾਂ ਪੰਦਰਾਂ।
ਘੱਟ ਖਾ ਕੇ ਮੈਂ ਤਾਂ ਫਿਰ ਸਾਹ ਲੈਣਾ ਹੈ ਮੈਂ ਤੂੰ ਫਿਰ ਮੂੰਹ ਲਟਕਾਊਗਾ, ਫਿਰ ਇਹ ਸਾਰੇ ਦੰਦ ਕੱਢ ਦੂੰ ਮੈਂ ਤੇਰੇ।
Sale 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 sale. ਮੈਨੂੰ ਨਹੀਂ ਪਤਾ ਲੱਗਾ ਵੀ ਸੌਂ ਗਈ।
ਨਾ ਤੈਨੂੰ ਲੱਗਾ ਨਹੀਂ ਪਤਾ, ਤੇਰੇ ਜੇ ਚਪੇੜ ਵੱਜ ਗਈ ਮੂੰਹ ਤੇ ਫੇਰ ਤਾਂ ਬਹਿੰਦੇ ਪਤਾ ਲੱਗ ਜਾਊਗਾ।
ਜਿਹੜਾ ਸਗਨ ਮਿਲਿਆ ਮੈਨੂੰ ਇੱਕੀ ਸੌ ਸੱਤ ਉਹ ਵੀ ਦੇ ਬਈ।
ਗਿਆਰਾਂ ਸੌ ਤੇਰਾ, ਗਿਆਰਾਂ ਮੇਰਾ, ਮਾਰਦਾ ਗੱਲਾਂ।
ਚਲੋ ਵੀ ਚਲੋ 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 ਫਿਰ ਚਲੋ।
ਚੱਲ ਤੂੰ ਰੋਟੀ ਤਾਂ ਖਾ ਲਾ।
ਵਾ ਖਾਣਾ ਰੋਟੀ ਮੈਂ ਉੱਠੋ ਕਰਾਂ। ਚਲੋ ਚੱਕੋ ਕਰਾਂ ਬੈਗ ਬੂਗ।
एक कार में सामान संभाल रख लेते ना, हाँ। यार बड़ा ये एम के काम हो रहा है। क्रेटा में रखना सामान, क्रेटा पूरी क्रेटा भर दो कार में, पेट उसमें जाएंगे।
ਕਰ ਦੋ। ਗੇਟ ਹੀ ਬੰਦ ਕਰਤਾ।
मैं क्या करूँगा यार,
ਕਿੰਨਾ ਕੁ ਰਹਿ ਗਿਆ ਹਜੇ? ਚਲੋ ਵੀ ਚਲੋ।
मैं खुश हो गया, मैं गेट बंद करता।
ਹਾਂ ਵੀ ਬੰਦੇ ਚੱਲੇ ਐ। ਇਹਦਾ ਅੱਧੇ ਪਿੰਡ ਜਿੰਨਾ ਸਮਾਨ ਲੱਦ ਲਿਆ ਅੱਜ ਤੁਸੀਂ ਬਈ। ਐ ਐ ਇੱਥੋਂ ਐ- ਇੱਥੋਂ ਦਾ ਬੰਦੇ ਹੈਗੇ ਆ, ਆਪਣੇ ਸਟੇਸ਼ਨ ਤੇ ਬਹੁਤ ਔਖਾ ਹੋ ਜਾ ਕੇ।
हाँ मामा मेरा ब्लॉग बनाया ही नहीं इस बार।
ਹਨਾ ਜੀ?
हाँ जाके ਇੱਥੇ ਤਾਂ ਹੈਗਾ ਕੁਲੀ।
ਹੈ ਕੂਲੀ ਕਰਾਉਣਾ ਇਹਨਾਂ ਨੇ? ਵਾਹ ਜੀ ਵਾਹ, ਫੇਰ ਤਾਂ ਹੈਂ ਕੂਲੀ ਕਰਾਉਣਗੇ।
ਹਾਂ ਵਾਹ ਜੀ ਵਾਹ, ਤਾਂ ਫਿਰ ਇੰਗਲੈਂਡ ਵਾਲੇ ਆ।
ਹੈ ਚਲੋ ਜੀ, ਫੇਰ ਲਾਤਾ।
ਨਹੀਂ ਨਹੀਂ
ਆ ਜਾਓ ਕਰਾਂ। ਚੱਲ ਮੰਮੀ, ਨਾਗ ਤਾਂ ਪਤਾ ਨਹੀਂ ਕਿੰਨੇ ਆ ਹੁਣ, ਬਾਹਰ ਜਾ ਕੇ ਗਿਣਤੀ ਮਾਰਦੇ ਆ। ਬਾਹਰ ਜਾ ਕੇ ਗਿਣਤੀ ਵੱਜੂ ਨਾਗਾਂ ਦੀ।
ਆ ਜਿਹੜਾ ਖਾਣਾ ਦਾਣਾ ਆਹ ਰੱਖੋ ਇੱਕ ਪਾਸੇ।
ਚਲੋ ਚਲੋ। ਸੌਰੂ ਆ ਜਾਓ। ਉੱਥੇ ਫਿਰ ਚਾਹ ਪਾਲੇਗੀ ਵੀ ਕਾਲੀ ਜੀ ਆ। ਬਾਰਾਂ ਵੀਹ ਤੇ ਆ। ਆ ਫੜੀ ਮਾੜਾ ਜਿਹਾ ਮਿਲ ਲਗੇ। ਚੰਗਾ ਮਾਸੀ ਜੀ। ਠੀਕ ਆ। ਚੰਗਾ ਮੰਮੀ। ਠੀਕ ਹੈ ਜੀ, ਠੀਕ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਓਕੇ ਜੀ। ਚੰਗਾ ਭੈਣੇ। ਓਕੇ ਓਕੇ ਸਰ। ਓਕੇ ਚਲੋ ਬਈ। ਓਕੇ।
ਹੁਣ ਤੇਰੇ ਵਿਆਹ ਤੇ ਆਵਾਂਗੇ।
ਹਾਂ
ਆ ਫੜਾਇਆ ਉੱਥੇ।
ਉਹ ਕੋਈ ਨਾ ਜਰਾ ਉਹ ਰੋਣਾ ਨਹੀਂ। ਚੰਗਾ ਭੈਣੇ, ਠੀਕ ਆ। ਮੈਂ ਤੇ ਚੰਗਾ ਖੁੱਟ ਖੁੱਟ। ਓਕੇ। ਓਏ ਓਏ ਓਏ, ਰੋਣਾ ਨਹੀਂ। ਆ ਚੰਗਾ ਵੀ ਖਿਡਾਰੀ। ਓਕੇ।
ਅੱਛਾ, ਗਿਫਟ ਦੇ ਕੇ ਚੱਲੇ ਉਹਨੂੰ।
ਹਾਂ, ਆ ਦੇ ਆ ਦੇ, ਦੇਖਿਆ। ਹਾਂ, ਚੰਗਾ ਗੁੰਮੀ।
ਆ ਮਾਮੇ ਨੇ ਗਿਫਟ ਦਿੱਤਾ।
ਓਕੇ।
ਮੈਂ ਗਿਫਟ ਦਿੱਤਾ ਸੀ ਤੈਨੂੰ। ਯਾਦ ਰੱਖੀ ਬੜੀ, ਮੈਂ ਆਇਆ ਸੀ ਮਾਰਚ ਮੈਂ ਆ ਰਹੀ, ਮੰਮੀ ਹਮ ਭੇਜ ਦੇਂਗੇ ਮੰਮੀ ਨੂੰ ਬਸ।
ਚਲੋ ਵੀ ਚਲੋ।
ਚਲੋ ਠੀਕ ਆ।
ਚਲੋ ਵੀ ਆ ਜਾਓ।
ਹਾਂ, ਅੱਛਾ ਠੀਕ ਹੈ।
ਚੰਗਾ ਬਣੇ। ਚੰਗਾ।
ਬਹੁਤ ਚੰਗਾ ਲੱਗਿਆ ਪੁੱਤ, ਬਹੁਤ ਚੰਗਾ। ਸਮਾਨ ਦਿਖਾ ਦੋ ਇੰਨਾ ਨਾਨਕਿਆਂ ਦਾ ਸਮਾਨ।
ਓਹੋ, ਉਹ ਨਗਾਂ ਦੀ ਗਿਣਤੀ ਮਾਰ ਲਿਓ ਬਈ।
ਨਾਨਕੇ ਮੇਰਾ ਵਾ।
ਆਹ ਤਾਂ ਮੈਨੂੰ ਲੱਗਦਾ ਕੂਲੀ ਵੀ ਦੋ ਲੈਣੇ ਪੈਣੇ ਆ।
ਅੱਜ ਤਾਂ ਪੂਰੀ ਦੋ ਕਰਨੇ ਪੈਣੇ, ਸਹੀ ਗੱਲ ਆ।
ਦੋ ਕੂਲੀ ਲੈਣੇ ਪੈਣੇ ਆ। ਚਲੋ ਵੀ ਲੱਗ ਗਈ। ਚਲੋ, ਇਹਦਾ ਮ- ਉਹਦੇ ਚ ਰੱਖ ਦਿਓ।
ਉਹ ਇੱਕ ਰਹਿ ਗਿਆ। ਇਹ ਇੰਦਰੀ ਦਾ।
ਨਹੀਂ, ਮੇਰਾ ਨਹੀਂ, ਜਸਨੇ ਦਾ ਰਹਿ ਗਿਆ।
ਆਇਆ ਤਾਂ ਐਵੇਂ ਲੈ ਕੇ ਆ ਜੇ ਮੈਂ ਬਾਹਰ ਲੈ ਵਕਤ ਜਾਣਾ ਹੋਵੇ।
ਬਾਹਰਲੇ ਮੁਲਕੀ ਆਏ ਆ, ਹੋਰ ਕਿੱਥੇ ਆਏ ਅਸੀਂ?
ਸਹੀ ਗੱਲ ਆ। ਹਾਂ
ਬਾਹਰਲਾ ਮੁਲਕੀ ਸਾਡੇ ਲਈ ਤਾਂ ਇੰਦੌਰ।
ਜੀ, ਬਾਏ ਬਾਏ।
ਚਲੋ ਬਈ ਚਲੋ।
ਓਕੇ।
ਨਿਕਲ ਗਿਆ ਔਰ ਮਹੀਨੇ ਨਿਕਲ ਜਾਣੇ ਆ, ਦੋ ਦੋ ਮਹੀਨੇ ਬਾਅਦ ਅਸੀਂ ਤੁਹਾਡੇ ਕੋਲ।
ਚਲੋ ਜੀ ਚਲੋ।
ਬਹੁਤ ਜਲਦੀ ਨਿਕਲेंगे, ਮਹੀਨਾ ਹੈ।
ਆ ਦੋ ਦੋ ਇੱਕ ਦੇ ਇਕੱਠੇ ਹੋ ਗਏ, ਨਾ ਕੋਈ ਪਟਕਾ ਨਾ ਕੁਛ ਨਹੀਂ।
ਚਲੋ, ਆ ਗਏ ਡੱਬੇ। ਟੈਚੀ ਗਿਣ ਲਓ ਸਾਰੇ, ਗਿਣ ਲਓ ਗਿਣ ਲਓ, ਰਹਿ ਨਾ ਜਾਣ ਬਾਅਦ ਚੋਂ। ਨਗਾ ਨਹੀਂ, ਗਿਣਤੀ ਮਾਰ ਲਓ। ਆ ਨਹੀਂ ਖੜੀ ਲੱਗੀ। ਆਹ ਤਾਂ ਕੋਈ ਟਰੱਪ ਟਰੁੱਪ ਆਇਆ ਲੱਗਦਾ। ਡੱਬੇ ਆ ਕੀ ਅੱਡ ਅੱਡ, ਇੱਕ ਐਮ ਵਨ ਆ, ਇੱਕ ਐਮ ਟੂ ਆ, ਤੇ ਜਿਹਦੇ ਕਰਕੇ ਥੋੜਾ ਚੱਕਰ ਪੈ ਗਿਆ। ਅੱਧੇ ਅੱਧੇ ਬੰਦੇ ਵੱਡੇ ਗਏ, ਚਾਰ ਉਧਰ ਤਿੰਨ ਉਧਰ। ਵਿਚਾਰੇ ਸਾਰੇ ਗੂੰਗੇ ਬਹਿਰੇ ਆ ਨਾ, ਇਹਨਾਂ ਨੂੰ ਲੈ ਕੇ ਚੱਲੇ ਆ ਵੈਸ਼ਨੋ ਦੇਵੀ ਦੇ ਮੰਦਿਰ ਤੇ। ਵਾਹ, ਬਹੁਤ ਪੁੰਨ ਦਾ ਕੰਮ ਆ ਵੀ ਇਹ ਵੀ। ਓਕੇ ਜੀ, ਓਕੇ, ਬਾਏ ਬਾਏ ਜੀ। ਚਲੋ ਮਿਲਦੇ ਆ। ਓਕੇ ਜੀ, ਠੀਕ ਆ। ਚਲੋ ਜੀ, ਐਮ ਵਨ ਐਮ ਟੂ ਦੇਖੋ ਕਿੱਥੇ ਆ ਹੁਣ। ਭਾਜੜਾਂ ਪੈਣਗੀਆਂ ਦੇਖੀ ਹੁਣ ਸਾਰਿਆਂ ਨੂੰ, ਇੱਕੋ ਦਮ ਭੱਜ ਲੈਣਾ ਸਾਰਿਆਂ ਨੇ। ਉਹ ਲਾ ਕੇ ਭੱਜਣ, ਇਹਨੇ ਰੋਕਣਾ ਨਾਲੇ ਦਸ ਮਿੰਟ ਤਾਂ ਵੀ ਬਾਹਲੀ ਕਾਹਲੀ ਕਰਦੇ ਆ। ਤੁਰ ਪਈ, ਤੁਰ ਪਈ। ਚਲੋ ਜੀ, ਮਸਾਂ ਸਮਾਨ ਲੋਟ ਆਇਆ।
ਸਰਕਲਿਆ ਕੁੜੀਏ।
ਚਲੋ ਨਾਗਪੁਰੇ ਸੀ
ਆ ਸਿੱਧੀ ਗੱਲ ਇੱਥੇ ਬਹਿ ਜਾਓ।
ਆ, ਉਹਨਾਂ ਟਾਈਮ ਤਾਂ ਇੱਥੇ ਬੈਨੇ ਆ। ਦੋ ਸੀਟਾਂ ਰਹਿ ਗਈਆਂ ਆਪਣੇ। ਨਹੀਂ, ਉਹ ਭਾਈ ਨੇ ਭੋਪਾਲ ਤੱਕ ਹੀ ਜਾਣਾ।
ਹਾਂ ਹਾਂ, ਉਹ ਅਸੀਂ ਲੈ ਲਾਂਗੇ, ਕਰ ਦੇਣਾ ਉਹਨੂੰ ਭਾਈ ਨੂੰ ਜਿਹੜਾ ਇੱਧਰ ਆਊਗਾ, ਉਹਨੂੰ ਕਹੂਗਾ ਉੱਧਰ ਸਤਾਹਠ ਨੰਬਰ ਆ ਨਾ ਉਹ।
ਹਾਂ, ਸਤਾਹਠ ਉਣਹੱਤਰ ਸੱਤਰ, ਤਿੰਨ ਸੀਟਾਂ।
ਕੋਈ ਨਾ ਤਿੰਨ ਸੀਟਾਂ ਮਾ ਆਪਾਂ ਕਵਾਂਗੇ ਜਿਹੜੀ ਥੱਲੇ ਵਾਲੀ ਹੈਗੀ ਉੱਧਰ ਕੋਈ
ਹਾਂ,
ਕਿਉਂ ਹਲੇ ਇਹੀ ਨਹੀਂ ਬਣਾ
ਥੱਲੇ ਥੁੱਲੇ ਵਾਲੀ ਕੋਈ ਨਹੀਂ।
ਕੋਈ ਨਾ ਥਾਂ ਨਹੀਂ ਦੇ ਦਿਓ। ਸਤਾਹਠ ਨੰਬਰ ਜਿੱਤੇ ਆ ਭਾਈ ਹੁਣ ਚੜ੍ਹਿਆ ਪਾਓ ਤੇ ਉਹ ਵੀ ਉਹਨੂੰ ਦੇ ਦਿਓ।
ਇੱਧਰ ਰੱਖਣੇ
ਚਲੋ ਨਹੀਂ ਐ ਜੇ ਇੱਧਰ ਮਿਲ ਗਿਆ ਠੀਕ ਆ, ਨਹੀਂ ਹੁਣ ਸਮਾਨ ਆਪਣਾ ਇੱਕ ਪਾਸੇ ਹੋ ਗਿਆ, ਉਧਰ ਪੈ ਜਾਂਗੇ ਦੋ ਜਾਣੇ।
ਆ ਗਿਆ ਵੀ ਸੀਟ ਪਈ ਆ ਤਾਂ ਖਾਲੀ ਨਹੀਂ ਦਿਨੇ ਦਿਨੇ ਹੁੰਦਾ ਰਾਤ ਨੂੰ ਹੀ।
ਚਾਰ ਸੀਟਾਂ ਆ, ਦੋ ਆ, ਦੋ ਆਪਣੀਆਂ ਆ ਹੈ।
ਹਾਂ, ਆਪਣੀ ਆ ਵਾ ਤਿੰਨ, ਹਾਂ ਦੋ ਆਪਣੀਆਂ ਆ, ਅਸੀਂ ਆ ਵੀ ਲੈ ਲੈਣੀ, ਜਿਹੜਾ ਕੋਈ ਆਇਆ ਸੀ ਉਹਨੂੰ ਅਸੀਂ ਉੱਧਰ ਭੇਜ ਦਾਂਗੇ।
ਬਸ ਠੀਕ ਆ। ਲੈ ਇਹ ਤਾਂ ਪਹਿਲਾਂ ਹੀ ਕਰਤਾ ਕੰਮ ਸਾਰਾ।
ਨਹੀਂ ਨਹੀਂ, ਇਹ ਪਤਾ ਨਹੀਂ ਕਿਹਦਾ। ਨਹੀਂ ਭੈਣੇ, ਇਹ ਤੇ ਕੇਕ ਜਿਹਾ ਸੀ।
ਓਏ ਆ ਭੋਰਿਆ ਪਿਆ ਕੇਕ ਤਾਂ ਵਿੱਚ ਹੀ ਯਾਰ ਤੁਹਾਡਾ। ਚਲੋ ਜੀ।
ਚੱਲ ਜਾ।
ਓਏ ਆ ਅੰਡੇ ਵਾਲਾ ਸੀ, ਲੈ ਦਿਖਾ, ਇਹ ਬੇਕਰੀ ਵਾਲੀ ਦੀ ਕੁੜੀ ਹੈਗੀ, ਦਿਖਾ। ਆਂਡਿਆਂ ਵਾਲਾ ਸੀਗਾ ਇਹ।
ਹਾਂ, ਤੇ ਹਰੀ ਬਿੰਦੀ ਆ, ਦਿਖਾਈ ਹਰੀ ਬਿੰਦੀ ਹੈ ਕਿੱਥੇ
ਕੀ ਆ? ਹਰੀ ਹੁਰੀ ਬਿੰਦੀ ਨਹੀਂ ਨਾ, ਆਂਡਿਆਂ ਵਾਲਾ ਸੀ ਖਾ ਕੇ।
ਹੈ? ਦਿਖਾ ਕੱਢ ਕੇ। ਮੈਂ ਤਾਂ ਨਹੀਂ ਖਾਦਾ, ਮੈਂ ਤਾਂ ਖਾਦਾ
ਲੈ ਮੁੱਕਰ ਗਈ ਹੁਣ, ਹੁਣ ਖਾ ਕੇ ਮੁੱਕਰ ਗਈ। ਆਂਡਿਆਂ ਵਾਲਾ ਸੀ ਖਾ ਗਿਆ। ਹੁਣ ਤੂੰ ਹੁਣ ਖਾ ਲਾ, ਕੋਈ ਨਾ, ਉਹ ਕੋਈ ਨਾ ਖਾ ਲੋ ਹੁਣ।
ਆ ਦਿਖਾ ਮੈਨੂੰ ਹੈਗਾ, ਮੈਨੂੰ ਦੇ ਕਾਗਜ਼ ਦੇ, ਕਾਗਜ਼ ਦੇ। ਖਾਣਾ ਕੀ ਖਾਣਾ ਤੁਸੀਂ? ਕਿੱਥੇ ਆ?
ਮੈਂ
ਆ ਰੇ ਇਹ ਆ ਆ ਵੈਜੀਟੇਰੀਅਨ ਸੀਗਾ, ਇਹਦੇ ਹੈ ਨਹੀਂ ਹਰੀ ਬਿੰਦੀ।
ਇਹਦੇ ਹੈ ਨਹੀਂ ਹਰੇ।
ਇੱਕ ਮਿੰਟ, ਇਹ ਸੀਗਾ ਵੈਜੀਟੇਰੀਅਨ ਟੂਰੀਆ, ਕੋਈ ਨਹੀਂ, ਇੱਕ ਮਿੰਟ ਖੜ ਜਾ।
ਇਹ ਵੀ ਵੈਜੀਟੇਰੀਅਨ ਹੀ ਆ। ਮੈਂ ਤਾਂ ਖਾਦਾ ਨਹੀਂ ਫੇਰ ਵੀ।
ਆ ਰੇ ਐਗ ਫੜ।
ਹਾਂ ਚੱਲ ਹੁਣ ਤਾਂ ਗਿਆ ਅੰਦਰ। ਮੈਂ ਤਾਂ ਨਹੀਂ ਖਾਦਾ।
ਹਾਂ, ਉਹ ਲਿਖਿਆ
ਆਏ ਬਾਬਾ, ਬਾਬਾ ਦੁਬਾਰਾ ਤੋਂ ਛਕ ਲਈ ਹੁਣ।
ਰੰਗ ਹੋ ਗਿਆ।
ਨਹੀਂ, ਆਪਾਂ ਖਾ ਲੈਣਾ ਥੋੜਾ ਜਿਹਾ
ਖਾਣਾ ਬੋਲੀਏ।
ਕਿਉਂ ਆ ਰੇ ਮੈਂ ਤੁਹਾਡੇ ਲਈ ਆ ਲੈ ਕੇ ਆਂਦਾ, ਤੁਸੀਂ ਮੈਨੂੰ ਕੀ ਪਤਾ ਆ ਖੋਲ ਲੈ।
ਉਹ ਮਾਸੀ ਨੇ ਖੰਡਾਏ ਪਏ।
ਤੇ ਮਾਸੀ ਮਾਸੀ ਦਾ ਕਿਹੜਾ ਗਾਤਰਾ ਪਾਇਆ?
ਮੈਂ ਮੈਂ ਨਹੀਂ ਖਿਲਾਰੇ। ਨਹੀਂ, ਮੈਂ ਖਿਲਾਰੇ ਨਹੀਂ ਤੇ ਜੇ ਭੀੜ ਦੇ ਵਿੱਚ ਆਇਆ ਉਦੋਂ ਤਾਂ ਉਹ ਚੱਕ ਕੇ ਖਾ ਲਓ, ਭੁੱਲ ਜਾਣੇ ਜਮਾ ਹੀ।
ਉਹ ਮਾਸੀ ਦਾ ਕਿਹੜਾ ਗਾਤਰਾ ਪਾਇਆ ਵਾ?
ਚੱਕ ਖਾ ਦੇ।
ਲਿਆ ਆ ਤਾਂ ਹੁਣ ਖਵਾ ਦੇ। ਮੈਨੂੰ ਲੱਗਦਾ ਤੁਸੀਂ ਅਜੈਨ ਨਹੀਂ ਜਾਣਾ, ਉਹਨੂੰ ਸਾਰਾ ਕੁਝ ਚੱਕ ਲੈਣਾ ਆਪਾਂ।
ਜਾਂਦੀਆਂ ਇਹਨਾਂ ਨੇ ਪਹਿਲਾਂ ਖਾ ਜਾਣਾ ਜਦ।
ਯਾਰ ਸਾਰਾ ਕੋਈ ਭੋਰ ਦਾ ਭੋਗ ਬਣਾਦਾ।
ਆ ਲੈ ਲਓ, ਕੱਢ ਲਓ ਵਿੱਚੋਂ ਦਿਓ।
ਚੱਲ ਬਾਬਾ ਹੁਣ ਤਾਂ ਜੂਠਾ ਜਾਠਾ ਖਾ ਲਿਆ ਕਰ।
ਹਾਏ ਨਹੀਂ ਨਹੀਂ, ਕੋਈ ਨਾ, ਮਾ ਜੇ ਭੁੱਲ ਨਾ ਖਾਈਏ ਫੇਰ ਮਾਫੀ ਹੁੰਦੀ ਆ।
ਹੂੰ
ਹਾਂ, ਜੇ ਭੁੱਲ ਨਾ ਖਾ ਲਈਏ ਤਾਂ।
ਲੈਣਾ ਸੀ ਉਹ ਦੇ ਦੀ ਪੇ।
ਜੀ ਤੂੰ ਖਾਣਾ ਖਾ ਲੈਣਾ
ਮਾੜਾ ਮੋਟਾ ਪੜ੍ਹ ਤਾਂ ਲਿਆ ਕਰ ਬਈ।
ਉਹ ਤਾਂ ਉਹੀ ਧੱਸ ਦਿੰਦੇ ਆਂਦੇ ਲੈ।
ਬਈ ਆਂਡਿਆਂ ਵਾਲਾ ਕਿਹੜਾ ਮਿੰਟ ਬਹਿ ਬੂ ਵੀ ਜਾ, ਆਉਂਦ ਕੋਈ ਪੈਣ ਲੱਗ ਗਈ।
ਨਵੇਂ ਲੈ।
ਆ ਰੇ ਇੱਧਰ ਐ ਤੇ ਪੈ ਜਾ।
ਅੰਦਰ ਬਾਕੀ ਨੂੰ ਸਾਹ ਸਾਪ
ਚੱਲ ਆ ਜਾ, ਆ ਜਾ, ਐ ਤੇ ਪਾ ਲੈ, ਐ ਤੇ ਪਾ ਲੈ, ਐ ਤੇ ਪੈ ਜਾ। Bye bye Indore.
ਅੱਛਾ,
Camera ਲੱਗਿਆ ਇੱਥੇ,
ਉਹਦੇ ਉਹੀ ਕਰੀ ਜਾਂਦੇ ਕੰਮ।
ਇਹ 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 ਬ- ਇਹ ਦੂਜੀ ਆ ਬਲਵਿੰਦਰ, ਉਹ ਤੇਰੀ
ਲਾਈਟ ਲੱਗੀ ਆ। ਉਹ ਕਿਹੜੀ ਆ?
ਕਿਹੜੀ ਦੂਜੀ?
ਉਵੇਂ ਹੈ ਨਹੀਂ ਸੀ ਜਾਂਦੇ ਲਾਈਟਾਂ, ਪਹਿਲਾਂ ਟੂਪਾਂ ਸੀਗੀਆਂ।
ਲਾਈਟਾਂ ਨਹੀਂ ਸੀਗੀਆਂ।
ਟੂਪਾ ਟੂਪਾ ਵੀ ਆ ਨਹੀਂ ਸੀ।
ਹਾਂ ਟੂਪਾਂ, ਟੂਪਾਂ।
ਹਾਂ ਉਹ ਇਹ ਤੇ ਬਦਲਾਵ ਆ।
ਹਾਂ, ਇਹ ਚ ਬਦਲਾਵ ਆ ਕਿਉਂਕਿ ਇਹ ਏਸੀ ਸੀਟਾਂ ਦੇ ਹਿਸਾਬ ਨਾਲ ਆ ਲਾਏ ਵੀ ਹਵਾ ਆਊਗੀ ਵੇਖ।
ਅੱਛਾ ਭੈਣੇ ਹੈ ਨਹੀਂ ਸੀ ਪਹਿਲਾਂ, ਇਹ ਸੀ ਹੈਗੇ ਸੀ ਜਾਂਦੇ ਵੀਰੀ ਨੂੰ ਵੀ।
ਉਹ ਤਾਂ ਤੇ ਆਉਂਦੀ ਸੀ, ਏਸੀ ਆਏ ਨਹੀਂ ਸੀਗੀਆਂ, ਇਹ ਚ ਆਇਆ।
ਚੰਗਾ ਜੀ। ਆ ਵੱਡਾ ਪੋਤਾ ਸੁੱਟਿਆ ਮੋੜਾ ਹੀ ਆ, ਮੋੜਾ ਹੀ ਆ, ਮੋੜਾ ਹੀ ਆ।
ਮੋੜਾ ਹੀ ਆ, ਮੋੜਾ ਹੀ ਆ, ਮੋੜਾ ਹੀ।
ਚਲੋ ਭੈਣੇ
ਮੂੜੇ ਹੀ ਆ।
ਆ ਲੈ ਵੀ।
ਚੱਕ, ਤੈਨੂੰ ਕਿਹਾ ਸੀ ਮੋੜਾ ਹੀ ਆ।
ਹਾਂ,
ਆਹ ਲੈ ਰੌਲਾ ਪੈ ਗਿਆ। ਪਹਿਲਾਂ ਚੱਲ ਗਏ, ਪਹਿਲਾਂ ਚੱਲ ਗਏ। ਇਹਦਾ ਵੀ ਮੰਮੀ ਦਾ, ਇਹਦਾ ਮੰਮੀ ਦਾ ਪੱਖ ਕਰੂਗਾ ਉਹਦੀ ਦਾ।
ਤੁਹਾਨੂੰ ਪਤਾ ਮੇਰੇ ਉੱਪਰ ਕਿੰਨੇ ਪੱਤੇ ਪਏ ਆ?
ਚਲੋ ਜੀ, ਹੈਪੀ ਹਾਰ ਗਈ ਬਈ।
ਦੁੱਕੀ ਪਹਿਲਾਂ ਹੀ ਕੱਢਤੀ ਵੀ ਤਾਂ ਛੋਟਾ ਵੀ ਮੇਰੇ ਤੇ
ਹੈਪੀ ਖਵਾਊਗੀ ਹੁਣ ਪਹਿਲਾਂ, ਹੈਪੀ ਨੇ ਖਵਾਉਣਾ।
ਨਾ ਜੀ ਨਾ, ਜਾਂ ਡੰਡ ਬੈਠ
ਹਾਂ ਸੈਂਡਵਿਚ ਖਵਾ, ਨਹੀਂ ਡੰਡ ਬੈਠਕਾਂ ਲਾ। ਚਲੋ ਜੀ ਸੈਂਡਵਿਚ।
ਇੱਕ ਬੰਦੇ ਲਈ ਪੱਕੇ ਹੋ ਗਏ।
ਹਾਂ ਐਟ ਐਟ ਤੋਂ ਇਹਨੇ ਚਕਾਉਣਾ
ਇਹ ਟੁੱਟ ਕੱਢੀ ਨਹੀਂ ਕਿਸੇ ਨੇ।
ਹਾਂ,
ਹੋਣਾ, ਦੇਖੀ ਜਾਈ ਚਕਾਉਂਦੀ ਐਟ ਤੋਂ, ਐਟ
ਨਹੀਂ ਨਹੀਂ, ਮੈਂ ਤਾਂ
ਚੱਕ ਹੈ ਤਾਈਓ ਕਹਿੰਦੀ ਐਟ ਐਟ
ਤੋਂ ਚਕਾਊਗੀ। ਬਾਹਲੀ ਯਕੀਨ ਆ ਬਾਹਲੀ।
ਬਾਲੀ ਤੇ ਆ ਮਾਸੀ ਹਨਾ।
ਹਾਂ ਆ ਚਿੱਕੀ ਚੱਕ ਐਟ।
ਲੈ ਤੂੰ ਐਟ ਐਟ ਕਰਦੀ ਚੱਕ।
ਚਲਾਤੀ ਇੱਟ ਤੇ ਮੇਰੇ ਨਾਲ ਕਿਸੇ ਨੇ ਨਹੀਂ ਮੁੜਿਆ ਪਹਿਲਾਂ।
ਐਟ ਤਾਂ ਦਿੱਤਾ ਹੀ ਨਹੀਂ ਕਿਸੇ ਨੇ। ਉਹ ਲੈ ਚੱਕ ਡਬਲ ਚੱਕੇ।
ਆ ਲੈ ਉਹ ਹੈਪੀ ਦਾ ਮੂੰਹ ਹੀ ਉੱਡ ਗਿਆ ਜਦੋਂ ਸਾਰਾ ਕੁਝ ਆ ਗਿਆ।
ਦੋ ਤਿੰਨ ਹਾਂ ਚਾਰ ਪੰਜ ਛੇ ਬਾਰਾਂ ਤੇਰਾਂ ਚੌਦਾਂ ਪੰਦਰਾਂ।
ਦੋ ਤਿੰਨ ਆਈ ਲਾਉਣੀਆਂ ਨੀ ਜਿਹਨੇ ਬੈਠ ਲਾਉਣੀਆਂ। ਪੰਦਰਾਂ।
ਕੀ ਦਵਾਈ ਬੈਠੀ ਆ?
ਬਾਹਲੀ ਰੋਂਡੀ ਆ ਬਈ ਆਦਾ।
ਨਹੀਂ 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 ਨਹੀਂ, ਚਿੜੀਆ ਟੈਂ ਚਕਾ ਐਟ ਤੇ ਐਟ ਤੇ।
ਨਹੀਂ, ਚਿੜੀਆਂ ਤੇ ਚਕਾਇਆ, ਐਟ ਤੇ ਚਕਾਇਆ, ਐਟ ਤੇ ਚਕਾਇਆ ਵਾ।
ਚੱਲ ਆੜੀ ਚੱਲ।
ਚਕਾਇਆ ਤੇ ਤੇ ਦੋ ਪੱਤੇ ਕੱਢਣ ਫਿਰਦੀ।
ਆ ਫਿਰ ਆਏ ਕਿ ਆਏ ਕਹਿਣਾ ਦੋ ਪੱਤੇ
ਹਾਂ ਕੀ ਬਣੇ ਹੁਣ ਤੂੰ? ਬਣ ਗਈ, ਬਣ ਗਈ, ਬਣ ਗਈ, ਬਸ ਬਣ ਗਈ।
ਲਾਲ ਰੰਗ ਹੀ ਡੱਗਾ ਉਹਦੇ ਕੋਲ।
ਮੈਨੂੰ ਦੇ ਦੇ, ਮੈਂ ਫੜਾ ਦਾਂ।
ਓ ਓ
ਚੱਲ ਠੰਡਾ
ਹਾਂ ਬਈ,
ਕੋਈ ਨਾ, ਮੈਂ ਕੁਛ ਦਵਾਈ ਦਾ ਠੰਡਾ ਪਿਆ ਦਾਂਗੇ।
ਨਹੀਂ
ਚੱਲ
ਹਾਂ ਚੱਲ ਠੰਡਾ ਹੋ ਗਿਆ।
ਬਸ ਠੀਕ ਆ, ਠੰਡਾ ਭੈਣੇ ਜੰਮੇ ਹੋ ਗਿਆ ਸੈਂਡਵਿਚ।
ਚਲੋ।
ਚਲੋ ਬਈ ਸੈਂਡਵਿਚ ਉਧਰੋਂ ਆ, ਠੰਡਾ ਹੀ ਇਧਰੋਂ ਆ।
ਤੂੰ ਮੈਨੂੰ ਫਸਾਤਾ।
ਓਏ ਰੰਗ ਉਲਟ ਰਹਿ ਗਿਆ ਤੇਰਾ।
ਨਹੀਂ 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 ਨਹੀਂ, ਇਹਨੇ ਮੇਰੇ ਪੱਤੇ ਫਸਾਤੇ।
ਨਹੀਂ ਨਹੀਂ, ਪਹਿਲਾਂ ਚੜਦਾ ਦੋ ਪੱਤੇ ਕੱਢਣ ਲੱਗੀ ਮਾਸੀ ਉਦੋਂ।
ਸਾਹ ਤਾਂ ਦੀਪੇ ਨੂੰ ਵੀ ਔਖਾ ਔਖਾ ਆਉਂਦਾ ਸੀ ਪਹਿਲਾਂ।
ਹਾਂ,
ਉਹ ਡਿੱਗੀ ਜਾਂਦਾ। ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ।
ਪੱਟ ਖਾ ਕੇ ਮੈਂ ਤਾਂ ਸਾਹ ਲੈਣਾ ਹੈ ਮੈਂ ਤੂੰ ਫਿਰ ਮੂੰਹ ਲਟਕਾਊਗਾ, ਫਿਰ ਇਹ ਸਾਰੇ ਦੰਦ ਕੱਢ ਦੂੰ ਮੈਂ ਤੇਰੇ। ਨਾਲੇ ਪਤਾ ਮੇਰਾ
ਆ ਤਾਂ ਹੋ ਗਿਆ ਕੰਮ।
ਉਹ ਲਫਾਫਾ ਇੱਕ ਕਰ ਲਾ, ਉਹ ਲਫਾਫਾ ਇੱਕ ਖੋਲ ਲੈ, ਇੱਕ ਖੋਲ ਲਾ।
ਇਹ ਤਾਂ ਡਬਲ ਕਰਕੇ ਲਿਆਉਣਾ ਸੀ।
ਕੋਈ ਨਾ, ਤੂੰ ਰੱਖ ਲੈ। ਰੱਖ ਲੈ ਜਾ ਸਰਕਾਰ।
ਆ ਲੈ, ਆ ਲੈ, ਆ ਲੈ।
ਇਹ ਮੰਮੀ ਦਾ ਗਲਤ ਕੰਮ ਆਈ, ਇਹਨੂੰ ਵੀ ਆਈ ਮੈਂ ਚੂੜੀ ਵਾਲਾ ਲਫਾਫਾ ਹੋ ਦੇ ਕੇ ਮੈਂ ਟੱਪਾ।
ਨਹੀਂ ਨਹੀਂ, ਵਿੱਚ ਤਾਂ ਨਹੀਂ ਭਰਿਆ ਹੋਣਾ ਕੁਛ। ਇਹਦਾ ਤੇਲ ਇਹਦੇ ਨਾਲ ਨਾਲ ਹੀ ਲੱਗਿਆ।
ਭਾਰ ਵਾਲ ਲਫਾਫਾ ਹੀ ਸਾਈਡ ਤੇ ਹੁਣ।
ਆਹੋ ਛੱਡ ਦਿਓ, ਏ ਛੱਡ ਦਿਓ। ਰੌਲਾ ਪੈ ਗਿਆ ਸੱਜਣਾ।
ਆਹ ਗਲਾਸ ਕੱਢ ਲਓ ਵਿੱਚੋਂ, ਵਿੱਚ ਰੋਟੀਆਂ ਮੈਂ ਰੋਟੀਆਂ ਨਦੀਪ ਦੇ ਨਦੀਪ ਰੋਟੀ
ਯਾਰ ਉਹ ਬੈਠਾ ਉੱਠਦਾ ਹੀ
ਇੱਕ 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 ਅਖਬਾਰ ਦੇ ਦਿਓ ਮੈਨੂੰ, ਰੋਟੀਆਂ ਦੇ ਦਿਓ ਤੇ ਆਹ ਕੌਲੀ 'ਚ ਸਬਜ਼ੀ ਦੇ ਦਿਓ।
ਰਣਦੀਪ ਇੱਕ ਰੋਟੀ ਤੇ ਲਾ ਦੇ।
ਇਹਦਾ ਖਾਣੀ ਨਹੀਂ ਸੀ ਇਹਨੇ ਤਾਂ। ਭੁੱਖ ਲੱਗਿਆ ਹੀ ਓਏ। ਆਹ ਰੋਟੀਆਂ ਨਾ ਮੈਨੂੰ ਦੇ ਦਿਓ। ਹਾਂ ਤੂੰ ਖਾਣੀਆਂ?
ਉਹ ਬਾਬਾ ਜੀ ਲਈ ਸਪੈਸ਼ਲ ਲੰਗ
ਫੜ ਜਿਸ ਨੇ ਉੱਠ ਖੜ।
ਉਹ ਯਾਰ ਉੱਠ ਕਰ ਮਾਨੇ ਨਾੜ ਚੱਲ ਗਈ ਫੇਰ।
ਇਹ ਕੀ ਕਰਨਾ ਹੁਣ ਦੱਸੋ ਸਾਨੂੰ?
ਚਲੋ ਵੀ ਚਲੋ, ਚੱਕ ਦਿਓ ਕੰਮ ਨੂੰ। ਦਹੀਂ ਨਹੀਂ ਲੈ ਕੇ ਆਂਦਾ ਦਹੀਂ? ਓ ਇਹ ਕੀ ਕਰਨਾ ਹੁਣ?
ਲੈ।
ਦਹੀਂ ਨਹੀਂ ਲੈ ਕੇ ਆਂਦਾ?
ਹੈਂ ਹੁਣ ਸਾਰੀ ਰੋਟੀ ਕੱਢ ਲਈ ਜੇ, ਮੰਨ ਕੇ ਚੱਲੋ, ਮੰਨ ਕੇ ਚੱਲੋ ਹੁਣ ਗੰਦਾ ਨਾਲਾ ਆ ਜੇ ਇੱਥੇ। Good morning.
ਫੇਰ ਮੰਟੇ ਜਾਣ ਲੱਗਦਾ ਹੈਗਾ ਕਿ ਨਹੀਂ?
ਹਾਂ ਲਿਆਓ ਬਈ, ਦੀਪੇ ਨੂੰ ਤਾਂ ਠਾ ਲਓ, ਉਹਨੇ ਰਹਿ ਜਾਣਾ ਯਾਰ।
ਓ ਦੀਪ, ਆ ਜਾ ਪੁੱਤ, ਥੱਲੇ ਪਾਣਾ ਮਾਰ ਆ ਕੇ ਖੰਨੇ ਕੋਲੇ
ਆ ਜਾ ਮੇਰਾ ਬੇਟਾ,
ਆ ਜਾ ਪੁੱਤ, ਬੰਨ ਤਰਲੇ ਵਾਲੀ।
ਆਪਾਂ ਖੰਨੇ ਕੋਲੇ ਆ ਗਏ, ਉੱਤਰਨ ਵਾਲੇ ਆ ਜਾ ਭੱਜਿਆ।
ਤੇਰਾ ਸ਼ੋਅ ਆ,
ਆ ਜਾ ਆ ਜਾ, ਮੁੱਛਾਂ ਤੇਰੀਆਂ ਕਰਾਈਏ ਗੁੰਡੀਆਂ।
ਤੇਰਾ ਸ਼ੋਅ ਆ।
ਉਹ ਦੀਪੇ
ਇੰਨੇ ਕੀ ਕਰਨੇ ਕੋਲ ਇਹਦੇ ਲੈਣਾ ਲੈਣਾ।
ਹਾਂ ਹੈਗਾ ਤਾਂ- ਜੇ ਹੈਗਾ ਤਾਂ ਦੇ ਦੋ,
ਆ ਜਾ ਮਾਇਆ ਵੀਰੇ, ਮਾ ਜਾ।
ਉਹ ਲੈ ਉਹਨੂੰ ਉਹਨੂੰ ਕਿਹੜਾ ਉਹ ਵੇ ਥੋੜਾ
ਹੈਗਾ ਤਾਂ ਦੇ ਦੋ। ਕੀ ਹੋ ਗਿਆ? ਖੱਟਾ ਹੋ ਗਿਆ?
ਨਹੀਂ, ਇਹਦਾ ਖਰਾਬ ਹੋਇਆ ਹੋਇਆ ਇਹਦੇ ਜਦੋਂ
ਹੋ ਹੀ ਗਿਆ।
ਤਾਂ ਪਤਾ ਹੀ ਨਹੀਂ ਲੱਗਿਆ।
ਖਰਾਬ ਹੋਇਆ ਇਹ ਤਾਂ ਤੁਹਾਡੇ ਵਾਲਾ ਕਿਹਾ ਜਾ।
ਨਾ ਖਰਾਬ ਹੋ ਗਿਆ, ਸਹੀ ਗੱਲ ਆ,
ਪਤਾ ਨਹੀਂ ਆ ਘੁੱਟ ਭਰ ਕੇ ਦੇਖੋ।
ਦੇਖ ਪੇ ਲੈ ਆ।
ਖਰਾਬ ਹੋ ਗਿਆ ਓਏ।
ਇਹ ਤਾਂ ਖਰਾਬ ਆ, ਨਹੀਂ ਤਾਂ ਮੈਂ ਉਲਟੀ ਆਉ ਰਹਿਣ ਦੇ ਤੂੰ ਤਾਂ ਫਿਰ।
ਲੈ ਵੀ ਛੱਡ ਦੇ ਮਣੇ, ਉਹ ਤੇਰਾ ਕੋਈ ਨੂੰ ਮੋੜ ਕੇ ਆਉਨੇ ਆਪਾਂ ਇੰਦੌਰ ਜਾ ਕੇ।
ਹਾਂ
ਇਹ ਸੇਵਾ ਹੀ ਹੈ ਤਾਂ ਚੱਲ ਹੈਪੀ ਕਰ ਕਰ ਸੇਵਾ।
ਨਾ ਮੈਂ ਕਾਹ ਕਰਾਂ ਸੇਵਾ?
ਲੈ ਗੁਰਦਾਰੇ ਜਾ ਕੇ ਤਾਂ ਹੱਥਾਂ 'ਚੋਂ ਫੜਦੇ ਹੋ ਝਾੜੂ। ਪਾ ਲਓ ਪਾ ਲਓ ਪਾ ਲਓ ਵਿੱਚ। ਗੰਦ ਪਾਇਆ ਪਿਆ ਦੇਖੋ ਕਿੰਨਾ। ਇੱਥੋਂ ਸੌਲ ਜਿਹਾ ਫੜ ਕੇ ਲੱਗ ਜਾ ਥੱਲੇ, ਹੁਣ ਤਾਂ ਮਾਘ ਮਹੀਨਾ ਆਉਣ ਵਾਲਾ, ਸੇਵਾ ਲੱਗੂ।
ਅਸੀਂ ਇਹ ਜਿਹਾ ਕੁਛ ਕਰਦੇ ਨਹੀਂਗੇ।
ਲੈ ਹੋਰ ਕਿਹੋ ਜਿਹਾ ਕਰਦੇ ਹੋ? ਸੇਵਾ ਕਰਦੇ ਨਹੀਂ
ਸੇਵਾ ਕਰਦੇ ਆ ਪਰ ਇਸ ਤਰ੍ਹਾਂ ਨਹੀਂ ਕਰਦੇ।
ਤੇ ਇਹ ਵੀ ਸੇਵਾ ਹੀ ਹੈ ਫਿਰ ਹੁਣ।
ਅਸੀਂ ਇਹ ਚੋਚਲੇ ਪੋਪਲੇ ਨਹੀਂ ਕਰਦੇ ਵੀ ਮਾਘ ਮਹੀਨੇ ਕਰਨੀ ਆ ਕੱਲੀ।
ਫੇ ਹੁਣ ਕਰ ਲੈ, ਤਾਂ ਹੀ ਤਾਂ ਪਹਿਲਾਂ ਕਹਿਣਾ
ਮਾਘ ਮਹੀਨੇ ਦਾ ਕੀ ਹੁੰਦਾ ਵਾ?
ਹੈ।
ਮਾਘ ਮਹੀਨੇ ਦਾ ਕੀ ਹੁੰਦਾ?
ਪਤਾ ਨਹੀਂ ਤੁਹਾਨੂੰ ਪਤਾ ਹੋਊਗਾ।
ਫੇਰ
ਕਿਆ ਹੁਣ ਕਰ ਲਾ, ਇੱਥੇ ਕੰਧ ਪਾ ਓਏ।
ਉਹ ਨਾਲੇ ਉੱਧਰ ਕਰੇ ਨਾ ਭੰਨ ਕੇ ਉਹ ਉਹੀ ਪਈ ਆ ਮੈਂ।
ਉਹ ਆ ਉਧਰ ਬਾਥਰੂਮ ਦਾ ਸਾਫ਼ ਕਰਿਆ ਵਾ ਸਾਰਾ, ਨਾ ਵੜਦਾ ਨਹੀਂ ਉਹ ਚ ਕੋਈ। ਸੇਵਾ ਲੈ ਗਈ ਸਾਰੀ ਬਈ।
ਸ਼ਰਾਬ ਵੇ ਫੜਾ।
ਵਾਹ ਜੀ ਵਾਹ।
ਆਹ ਗਲਾਸ ਜੀ ਵੀ ਦੇ ਦੇ।
ਓਏ ਥੱਲੇ ਹੋ ਜਾ, ਗਲਾਸ ਪਏ ਦੋ ਕੋ ਵੀ ਸੱਟ ਦੇ।
ਛੱਡ ਦੋ ਛੱਡ ਦੋ।
ਆ ਪੂਰੇ ਭਾਰੇ ਚੱਕ ਕੇ ਤਾਂ ਸਾਈਡ ਤੋਂ।
ਆ ਲੈ ਚੱਲੋ ਜਿਹਨੇ ਲੈ ਕੇ ਜਾਣੀਆਂ ਚਾਦਰਾਂ ਚੁਦਰਾਂ। ਕੌਣ ਕਹਿੰਦਾ ਸੀ ਦੀਪੇ?
ਇਹਨੇ ਲੈ ਕੇ ਆਉਣੀ ਆ।
ਹੁਣ ਹੁਣ ਮੁੱਕਰ ਗਿਆ।
ਲੈ ਵੀ ਤੂੰ ਜਾਣੀ ਆ ਮੈਂ।
ਨਾ ਨਾ, ਰਾਤ ਕਹਿੰਦਾ ਮੈਂ ਵੀ ਲੈ ਕੇ ਆਣੀ ਉਹ,
ਵਿੱਚੇ ਉਹਦੇ ਗਲਾਸ ਪਏ ਦੋ ਹੀ ਫੜਾ ਥੱਲੇ।
ਹੁਣ ਮੁੱਕਰ ਗਿਆ।
ਲੈ ਜਾਓ ਲੈ ਜਾਓ ਲੈ ਜਾਓ, ਆਪਣੇ ਹੀ ਆ,
ਆਪਾਂ ਤਾਂ ਖੋਲ ਲਗਾ
ਰਣਦੀਪ,
ਦੇਖੀ ਗੱਲ
ਆਪਾਂ
ਜਾ ਕੇ
ਲੈ ਜਾਓ।
ਖੋਲ ਕੇ
ਪਾਣਾ ਬੰਨ
ਬੜਾ ਠੀਕ ਹੈ ਤੇਰਾ ਮੁੰਡਾ।
ਪਾਲਣਾ।
ਫੜਾ ਦੇ ਪੁੱਤ।
ਬਾਹਲਾ ਢੀਠ ਆ, ਸਹੀ ਗੱਲ ਆ, ਸੁਣਨਾ ਹੀ ਨਹੀਂ ਉਹਨੇ। ਲੈ ਕੱਲੀ ਮੰਮੀ ਦੀ ਗੱਲ ਸੁਣਦਾ ਆਪਦੀ ਦੀ ਉਹ, ਬਾਕੀ ਨਹੀਂ ਕਿਸੇ ਨੂੰ ਗੋਲਦਾ ਕੋ।
ਹੁਣ ਪਤਾ ਮੰਮੀ ਨੂੰ, ਮੰਮੀ ਨੂੰ ਰਸ ਨਾ ਹੋਵੇ ਤਾਂ ਮੰਮੀ
ਤੂੰ ਬੈਠਾ, ਤੂੰ ਫੜਾ ਦੇ ਆ ਮੈਂ
ਹਾਂ ਓਏ ਪਾਲੋ ਚਾਦਰਾਂ ਹੁਣ। ਓ
ਮੈਂ
ਆਪਾਂ ਤਾਂ ਵੀ
ਦੀਪੇ
ਪੁੱਤ ਕੋਟ ਕੂਟ ਪਾ ਆਪਦਾ
ਲੈਣੀਆਂ ਹੀ ਆਣੀਆਂ।
ਦੀਪੇ ਤੂੰ ਲਾਇਬ੍ਰੇਰੀ ਦੇ ਉੱਤੇ ਦੇਣੀਆਂ ਪਾ ਲਾ ਯਾਰ। ਇੱਥੇ ਆ ਗਏ।
ਆ ਪਾਠਿਆਂ ਨੂੰ ਸਾਈਡ ਤੇ ਨੁੱਕਰ ਜੀ ਕੱਢੀ ਬੈਠੀ।
ਕਿੰਨਾ ਟਾਈਮ ਲਾਉਂਦਾ?
ਲਾਉਣਾ ਹਜੇ ਮੈਂ, ਹਜੇ ਕਿਹੜਾ ਆਪਾਂ ਪਹੁੰਚੇ ਆ, ਖੰਨੇ ਆ ਕੇ ਕੱਢੂੰਗੀ।
ਲੈ ਉਹਦਾ ਇਹ ਇੰਦੌਰ ਤੋਂ ਚੈੱਕ ਕਰਨ ਲੱਗ ਗਿਆ ਮੈਂ। ਹਾਂਜੀ
ਸੁਰਾਂ ਦਾ
ਹੈਂ
ਸਰਹੰਦ ਆਉਣ ਵਾਲਾ। ਹਾਂ, ਸਰਹੰਦ।
ਕਿੰਨੇ ਵੱਜ ਗਏ?
ਕਿੰਨੇ ਵਜੇ ਆਪਾਂ ਲੁਧਿਆਣੇ ਪਹੁੰਚਾਂਗੇ?
ਨੌ ਚਾਲੀ
ਨੌ ਚਾਲੀ ਤੇ।
ਮੇਰੇ
Sale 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 ਆ ਗਈ ਭਾਈ, ਸੇਲ ਸਮਾਨ ਦੀ। ਮਹਿੰਗਾ ਸਸਤਾ, ਆ ਜਾਓ ਆ ਜਾਓ।
ਇਹਨੂੰ ਮੈਂ ਹੁਣ ਕੀ ਕਰਾਂ ਮੁੰਡੇ ਨੂੰ? ਮੁੰਡਾ ਆਖੇ ਨੀ ਲੱਗਦਾ।
ਇਹਦਾ ਜਮਾ ਹੀ ਨਹੀਂ। ਆਹ ਚੱਕ ਓਏ ਆਪਦੇ, ਤੂੰ ਚੱਕ ਕੇ ਲੈ ਕੇ ਜਾਣੇ ਆ ਹੁਣ। ਹਾਂ
ਇੱਧਰ ਨੂੰ ਕਰ ਲੈ, ਇੱਧਰ ਨੂੰ, ਇੱਧਰ ਨੂੰ ਕਰ ਲੈ, ਗਿੱਲਾ।
ਚਲੋ ਚੱਕ ਲੋ, ਹੋਰ ਨਾ ਕਿਤੇ ਥੱਲੇ ਹੀ ਆ ਜਾਣ ਉਹਦੇ।
ਹੂੰ, ਦੇ ਨਾ ਫੇਰ।
ਉਹ
ਹਾਂ, ਜਾਣ ਕੇ ਕਰਦਾ ਵੀ ਪੈ ਵੀ ਸੌਂ
ਇਹ ਦੇ ਜਾਣ ਕੇ ਕਰ।
ਕੀ ਹੋ ਗਿਆ?
ਗਈ ਆ ਇਹ ਜਾਂਦੇ
ਸੌਂ ਗਈ ਸੀ? ਮੈਨੂੰ ਨਹੀਂ ਪਤਾ ਲੱਗਾ ਵੀ ਸੌਂ ਗਈ।
ਨਾ। ਤੈਨੂੰ ਲੱਗਾ ਨਹੀਂ ਪਤਾ, ਤੈਨੂੰ ਜੇ ਚਪੇੜ ਵੱਜ ਗਈ ਮੂੰਹ ਤੇ ਫੇਰ ਤਾਂ ਬਹਿੰਦੇ ਪਤਾ ਲੱਗ ਜਾਊਗਾ।
ਫੇ ਸੌਂ ਹੀ ਕਾਹਤੋਂ ਜਾਂਦੇ ਤੂੰ? ਤਾਂ ਮੈਨੂੰ ਵੀ ਨੀਂਦ ਆਉਣ ਲਾ ਦੇਣੀ ਆ।
ਨਾ ਫੇਰ ਨੀਂਦ ਆਉਂਦੀ ਨਾ ਲਾ ਦੇਂਗੀ ਤੈਨੂੰ ਨੀਂਦ ਨਾਲ ਆਇਆ ਮੈਂ ਤੂੰ ਨਾਲ ਮੇਰੇ।
ਤੇਰੇ ਨਾਲ ਹੀ ਤਾਂ ਮੈਂ ਆਇਆ ਵਾਂ ਬਈ। ਇਹ ਮੇਰੇ ਨਾਲ ਬਹਿਣਾ ਤਾਂ ਸੌਂ ਲਾ, ਮੈਂ ਵੀ ਸੌਂ ਜੂ।
ਆਹੋ, ਫਿਰ ਮੈਥੋਂ ਤਾਂ ਮੈਨੂੰ ਤਾਂ ਨੀਂਦ ਆਉਂਦੀ ਆ।
ਮੈਨੂੰ ਵੀ ਨੀਂਦ ਆਉਂਦੀ ਆ। ਇੱਧਰ ਸਾਈਡ ਤੇ ਲਾ ਦਿੰਦੇ ਆ, ਅੱਧਾ ਘੰਟਾ ਸੌਂ ਕੇ ਚੱਲਦੇ ਆ ਆਪਾਂ।
ਹਾਂ,
ਐਵੇਂ ਮੈਨੂੰ ਬਾਸੀਆਂ ਆਉਣ ਲੱਗ ਜਾਣੀਆਂ। ਲੈ ਫੇਰ ਪੈ ਗਈ। ਹਟ ਜਾ
ਕਰੀ ਚੱਲ ਜਿਹੜਾ ਤੂੰ ਮਰਜ਼ੀ ਕਰਨਾ, ਮੈਂ ਤਾਂ ਘੁੱਟ ਕੇ ਹੱਥ ਪਾ
ਘੁੱਟ ਗਿਆ ਤੂੰ ਬੋਲੇ ਕਹਿੰਦੀ।
ਬਈ, ਸੌਂ ਨਾ ਮੰਮੀ, ਐਵੇਂ ਮਜ਼ਾਕ ਨਾ ਮਜ਼ਾਕ, ਮੈਨੂੰ ਵੀ ਘੁੱਕੀ ਚੜ ਜਾਣੀ ਆ। ਗੱਲਾਂ ਸੁਣਾ ਦੇ,
ਕਹਿੰਦਾ ਮੈਂ ਕੀ ਸੁਣਾ ਦੇ ਤੈਨੂੰ?
ਰੇਲ ਦੀ ਗੱਲ ਸੁਣਾ। ਤੂੰ ਕੱਲ ਰੇਲ 'ਚ ਬੋਲ ਕੋਈ ਨਹੀਂ ਕੁਛ।
ਬੋਲਣਾ ਕੀ ਸੀ, ਮੈਂ ਤਾਂ ਪੈ ਗਈ ਮੂੰਹ ਸਿਰ ਦੱਬ ਕੇ।
ਆ ਤੂੰ ਬਾਥਰੂਮ 'ਚ ਗਈ ਸੀ?
ਨਹੀਂ, ਮੈਂ ਨਹੀਂ ਗਈ।
ਉਹ ਤਾਂ ਸਮਾਨ ਹੀ ਬੜਾ ਤਗੜਾ ਕੀਤਾ ਪਿਆ ਸੀਗਾ, ਉਲਟੀ ਆਉਂਦੀ ਜਦੋਂ ਵਿੱਚ ਜਾਂਦੇ ਸੀ।
ਦੇਖਣ ਗਏ ਨਾ, ਫਿਰ ਦੇਖਣ ਗਏ,
ਮੂੰਹ ਦੇਖ ਕੇ ਕਿਉਂ ਕਰਦੀ?
ਹੈਂ,
ਮੂੰਹ ਤਾਂ ਦੇਖ ਕਿਵੇਂ ਕਰਦੀ।
ਦੇਖਣ ਗਏ ਸੀ।
ਦੇਖਣ ਕੀ ਬਾਥਰੂਮ ਗਿਆ ਸੀ ਮੈਂ ਤਾਂ, ਉਹ ਜਾਂਦੇ ਨੂੰ ਮੱਥਾ ਟੇਕਣਾ ਪੈ ਗਿਆ।
ਹਾਂ,
ਮੈਂ ਉਹਨੇ ਪੈਰੀ ਮਗਰ ਮੁੜਿਆ।
ਮੱਥਾ ਟੇਕ
ਮੈਂ ਕਿਹਾ ਲੈ
ਮੱਥਾ ਟੇਕਣ ਨੂੰ ਕੀ ਜਾ ਵੱਡੇ ਤੇ ਲੋਕ ਉਹੋ ਜਿਹੇ ਕੰਜਰ ਲੋਕ ਆ ਜਿਹੜੇ ਆਏ ਬੈਠੀ ਜਾਂਦੇ ਆ
ਦਰਸ਼ਨ ਤਾਂ ਜਸ਼ਨ ਨੇ ਕੀਤੇ ਆ।
ਸਹੀ ਗੱਲ ਆ। ਆਪਣੇ
ਵੀ ਜਦੋਂ ਪਾਣੀ ਹੈ ਨਹੀਂ ਵੀ ਮਰਦੇ ਆ ਤੁਸੀਂ।
ਪਾਣੀ ਦੀ ਨਹੀਂ ਗੱਲ, ਪਤਾ ਕੀ ਗੱਲ ਆ, ਆਪਣੇ ਯਾਰ ਸਹੂਲਤਾਂ ਤਾਂ ਸਾਰੀਆਂ ਦਿੰਦੇ ਆ ਸਰਕਾਰ, ਆਪਣੇ ਲੋਕ ਹੀ ਵਾਲੇ ਗੰਦੇ ਆ ਸਾਲੇ।
ਮਾੜੇ ਆਉਂਦੇ ਚਾਹ ਕਰੀ ਨਹੀਂ।
ਜੇ ਤੁਸੀਂ ਕਰਤਾ ਉਹਨੂੰ ਸਾਲਾ ਫਲੱਸ ਕਰ ਦੋ। ਉਹਦਾ ਜਿਵੇਂ ਬਾਬੇ ਦਾ ਮੱਥਾ ਟੇਕ ਆਉਂਦਾ ਐ ਪਿਆ, ਤੂੰ ਹੀ ਕੱਢੀ। ਕੀ
ਤੇਰੀ ਉਹ ਸਹੇ- ਸਹੇਲੀ ਦਾ ਵਿਆਹ ਹੋ ਗਿਆ
ਮੇਰੀ ਕਿਹੜੀ ਸਹੇਲੀ?
ਨਾ? ਜਿਹੜੀ ਤੇਰੀ
ਮੇਰੀ ਸਹੇਲੀ ਨਹੀਂ,
ਜਿਹੜੀ ਤੇਰੀ
ਉਹ ਤਾਂ ਮੇਰੀ ਫਰੈਂਡ ਆ।
ਫਰੈਂਡ ਦਾ ਵਿਆਹ ਹੋ ਗਿਆ।
ਸਹੇਲੀ ਨਾ ਕਹ, ਤੂੰ ਤਾਂ ਮੇਰਾ ਘਰ ਤੜਾ ਦੇਗੀ।
ਬਸਣ ਤੋਂ ਪਹਿਲੇ ਹੀ ਖਲਾਰੇ ਪਈ ਨੇ ਤੂੰ ਤਾਂ।
ਸਹੇਲੀ ਥੋੜੋ ਆ, ਮੇਰੀ ਫਰੈਂਡ ਦੀ ਭੈਣ ਦਾ ਵਿਆਹ ਵਾ, ਕੱਲ ਨੂੰ ਆ, ਕੱਲ ਨੂੰ।
ਨਹੀਂ, ਫਰੈਂਡ ਦਾ ਵਿਆਹ ਹੋ ਗਿਆ, ਹੋ ਗਿਆ। ਉਹ ਪਾਰਟੀ ਆ ਕੱਲ ਨੂੰ ਤਾਂ।
ਆਰੇ ਉਹ ਓਏ ਆਹੋ, ਵਿਆਹ ਤਾਂ ਹੋ ਗਿਆ ਫਿਰ, ਅਠਾਈ ਤਰੀਕ ਦਾ ਸੀ।
ਹਾਂ, ਪਾਰਟੀ ਇੰਨੇ ਦਿਨ ਮਗਰੋਂ
ਆਈ ਆ ਫਿਰ ਹੁਣ।
ਜੀਜੇ ਡੀਕਦੀਆਂ ਆਉਣਗੀਆਂ।
ਉਹ ਜੀਜਾ ਭੱਜ ਗਿਆ ਸੀ ਲਾਵਾਂ ਕਿਉਂ?
ਪਹਿਲੇ ਹੀ।
ਫਰੈਂਡ ਫਰੈਂਡ ਕਹੀਦਾ ਹੁੰਦਾ, ਸਹੇਲੀ ਨਹੀਂ ਕਹੀਦਾ ਹੁੰਦਾ। ਅੱਗੇ ਤੋਂ ਉਹਦੇ ਮੂਹਰੇ ਨਾ ਕਹਿ ਦੀ, ਫਿਰ ਬਾਅਦ ਚ ਮਨਾਉਣੀ ਵੀ ਤੈਨੂੰ ਹੀ ਪੈਣੀ ਆ।
ਹਾਂ,
ਆ ਸੌ ਰੁਪਈਆ ਦੇ ਕੇਲਿਆਂ ਨੂੰ, ਕੇਲਿਆਂ ਨੂੰ ਸੌ ਰੁਪਈਆ ਦੇ।
ਮੇਰੇ ਕੋਲ ਕਿੱਥੇ ਆ?
ਇਹ ਨਹੀਂ
ਜਿਹੜਾ ਸ਼ਗਨ ਮਿਲਿਆ ਮੈਨੂੰ ਇੱਕੀ ਸੌ ਸੱਚ, ਉਹ ਵੀ ਦੇ ਬਈ।
ਨਾ, ਤੈਨੂੰ ਕਿਹੜਾ?
ਸਗਨ ਇਕੱਠੇ ਕੱਲੇ ਨੂੰ ਇਹਨੂੰ।
ਸ਼ਗਨ ਮਿਲਿਆ ਮੈਨੂੰ ਮੇਰਾ ਇੱਕੀ ਸੌ ਰੁਪਈਆ ਦੇ।
ਨਾ ਗਿਆਰਾਂ ਸੌ ਤੇਰਾ, ਗਿਆਰਾਂ ਮੇਰਾ, ਮਾਰਦਾ ਗੱਲਾਂ ਤੇ ਉਹ ਨਾਨੀ ਨੂੰ ਦੇਣਾ ਨਹੀਂ ਸੀ ਸੂਟ ਦਾ?
ਤੈਨੂੰ ਕਾਹਦਾ, ਮੰਮੀ ਨੂੰ ਥੋੜਾ ਮਿਲਦਾ ਹੁੰਦਾ। ਨਹੀਂ ਨਹੀਂ, ਮੈਂ ਫੋਨ ਲਾ ਲੈਣਾ ਵਾ।
ਲਾਲਾ ਪੁੱਛ ਲੈ।
ਇੱਕੀ ਸੌ ਰੁਪਈਆ ਮਿਲਿਆ, ਉਹ ਚ ਸੌ ਰੁਪਈਆ ਇਹਨੂੰ ਦੇ, ਮੇਰਾ ਦੋ ਹਜ਼ਾਰ ਦੇ।
ਹਾਂ, ਪੁੱਛ ਲੈ। ਹੈ ਨੀ ਗਾ, ਹੈ ਨੀ ਗਾ।
ਦੋ ਹਜ਼ਾਰ ਰੁਪਈਆ ਦੇ ਦੇ ਮੈਨੂੰ।
ਮੇਰੇ ਕੋਲ ਕੋਈ ਨਹੀਂ, ਦੋ ਹਜ਼ਾਰ ਨਹੀਂ, ਹਜ਼ਾਰ ਆ ਤੇਰੇ ਮੇਰੇ ਕੋਲ ਹੋਰ।
ਕਿਉਂ ਹਜ਼ਾਰ ਕੱਲ ਹੁਣ ਗਿਆਰਾਂ ਸੌ ਕਹਿੰਦੀ ਸੀ।
ਜਾਂ ਹੁਣੇ ਫੋਨ ਲਾ, ਹੁਣੇ ਫੋਨ ਲਾ ਉਹਨੂੰ।
ਮੈਂ ਲਾ ਲੈਣਾ ਫੋਨ।
ਲਾ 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 ਲਾ, ਲਿਆ ਫੜਾ ਉਹਨੇ।
ਇੱਕੀ ਇੱਕੀ ਸੌ ਦਿੱਤਾ ਮੈਨੂੰ ਦੱਸਿਆ ਭੈਣੇ ਨੇ।
ਨਹੀਂ ਨਹੀਂ ਨਹੀਂ, ਆ ਨਾ, ਮੈਂ ਫੜਾ ਹੁਣੇ ਲਾ ਕੇ ਫੋਨ ਉਹਨੂੰ।
ਮੈਨੂੰ ਦੱਸਿਆ ਉਹਨੇ ਆਉਂਦੇ ਨੂੰ।
ਉਹ ਕਹਿੰਦੀ ਇੱਕੀ ਸੌ ਰੁਪਈਆ ਦਿੱਤਾ ਤੁਹਾਡਾ ਦੋਨਾਂ ਦਾ।
ਹਾਂ, ਦੋਹਾਂ ਦਾ ਨਹੀਂ, ਇਕੱਲੇ ਦਾ ਮੇਰਾ।
ਹਾਂ, ਕੱਲੇ ਦਾ ਥੋੜਾ ਦਿੱਤਾ।
ਚੱਲ ਆ ਫਿਰ ਮੈਨੂੰ ਹਜ਼ਾਰ ਰੁਪਈਆ ਦੇ, ਸੌ ਰੁਪਈਆ ਕੇਲੇ ਵਾਲਿਆਂ ਨੂੰ।
ਨਾ, ਮੇਰੇ ਕੋਲ ਹੈ ਨਹੀਂ ਗਾ। ਮੇਰੇ ਤੇ ਆਈ ਉਹਨਾਂ ਨੂੰ, ਕੁੜੀਆਂ ਨੂੰ, ਦੋਤੀਆਂ ਨੂੰ,
ਕਿਹਨੂੰ?
ਜੋਤ ਉਹਨਾਂ ਨੂੰ, ਨਾਨਕਾ ਨੂੰ।
ਮੈਂ ਤਾਂ ਦੇਖਿਆ ਨਹੀਂ ਕਿਦੋਂ ਦਿੱਤਾ ਵਾ।
ਨਾ ਪੁੱਛੇ ਤਾਂ ਉਹਦੀ ਮਾਂ ਨੂੰ ਫੜਾਏ ਆ ਮੈਂ।
ਤੂੰ ਆਪਦੇ ਵਾਲੇ ਦੇ ਆਂਦੇ, ਮੇਰੇ ਵਾਲੇ ਦੇ ਫਿਰ।
ਮੇਰੇ ਕੋਲ ਹੈ ਨਹੀਂ ਗਾ ਹੁਣ ਕੋਈ
ਨਹੀਂ ਨਹੀਂ, ਤੂੰ ਆਪਦੇ ਵਾਲੇ ਦੇ ਆਂਦੇ ਫਿਰ ਉਹਨਾਂ ਨੂੰ ਵੀ, ਮੈਨੂੰ ਨਹੀਂ ਪਤਾਗਾ।
ਹੈ ਨਹੀਂ ਗਾ ਮੇਰੇ ਕੋਲ। ਥੱਪੜ ਮਾਰਨਾ ਮੂੰਹ ਤੇ। ਮੇਰੇ ਕੋਲ ਹੈਗੇ ਆ।
ਆਪਦੇ ਵਾਲੇ ਤੂੰ ਦੇ ਆਂਦੇ ਦੋ ਨੂੰ, ਮੇਰੇ ਵਾਲਾ ਹਜ਼ਾਰ ਰੁਪਈਆ ਦੇ। ਮੈਂ ਅੱਗੇ ਤੋਂ ਲੈ ਕੇ ਹੀ ਨਹੀਂ ਆਣਾ ਫਿਰ ਕਿਤੇ।
ਨਾ ਲੈ ਕੇ ਜਾਈ।
ਆ ਕਹਿੰਦਾ ਸਾਰੇ ਰਾਹ ਭੁੱਲ ਜਾਂਦਾ, ਦੇਖ ਲਾ। ਆਪ ਆਪਦੇ ਘਰ ਦਾ ਰਾਹ ਤੇ ਆਪਦੇ ਪਿੰਡ ਦਾ ਰਾਹ ਕਦੇ ਨਹੀਂ ਭੁੱਲਦਾ।
ਆਪਦਾ ਘਰ ਨਹੀਂ, ਖੇੜਾ ਨਹੀਂ ਭੁੱਲਦਾ। ਨਾ।
ਡੈਡੀ ਵੀ ਵਿਚਾਰਾ ਉਧਰਿਆ ਪਿਆ ਹੋਣਾ, ਦਸ ਦਿਨ ਹੋ ਗਏ।
ਆਹ, ਹੋਰ ਬਾਹਰ ਖੋਲੀ ਖੜਾ।
ਐ ਟੈਂ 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 ਟੈਂ।
ਆ ਮੇਰਾ ਤਾਂ ਸਾਗ ਵੀ ਫੁੱਲ ਕੱਢੀ ਖੜਾ,
ਹਾਂ, ਸਾਗ ਸਾਗ।
ਸਾਗ ਵੀ ਫੁੱਲ ਕੱਢੀ ਖੜਾ ਮੇਰਾ ਤਾਂ।
ਹਾਂ, ਤਾਂ ਡੈਡੀ ਨੂੰ ਨਹੀਂ ਦੇਖਿਆ, ਤੈਨੂੰ ਤਾਂ ਸਾਗ ਦੀ ਪੈ ਗਈ ਆ ਉਹਦੇ ਦੀ।
ਕਿੱਥੇ ਰੜੀ?
ਆਓ ਲੈ ਲੈ, ਆਪਦੇ ਘਰ ਵਾਲਾ ਨਹੀਂ ਚੇਤੇ ਫੁੱਲ ਵਰਗਾ, ਸਾਗ ਦੇ ਫੁੱਲ ਹੀ ਚੇਤੇ ਆ ਵੀ ਸਾਗ ਫੁੱਲ ਕੱਢੀ ਖੜਾ। ਕਹਿੰਦੇ ਠੀਕ ਆ, ਠੀਕ ਆ।
ਮੈਂ ਤਾਂ ਹੋਰ ਕੋਈ ਬੀਜਿਆ ਹੀ ਨਹੀਂ ਇਹਨੇ।
ਲੈ ਲੈ, ਇਹਨੂੰ ਤਾਂ ਬੀਜਣ ਦੀ ਪੈ ਗਈ। ਡੈਡੀ ਤਾਂ ਮਿਲੀ ਆ ਤੂੰ।
ਬੀਜਿਆ ਹੀ ਨਹੀਂ।
ਲੈ ਹਾਂ ਲੈ ਹਾਂ, ਚਲੋ ਚੱਲੀਏ।
ਲੈ ਮੈਂ ਲੋ ਸਾਰੇ ਜਾਣੇ, ਲੈ ਚਲੋ, ਕਿੱਧਰ ਨੂੰ ਚੱਲਦੇ ਆ, ਚਲੋ ਚਲੋ ਚਲੋ।